ਖੱਬੇ ਹੱਥ ਪਹਿਲਾ ਮੰਦਰ ਆ ਜਿਹੜਾ ਕਿ ਸ਼ਿਵ ਜੀ ਦਾ ਮੰਦਰ ਬਣਾਇਆ ਹੋਇਆ ਹੈਗਾ। ਜਿਹੜੀ ਮਾਤਾ ਕਾਲੀ ਦੀ ਮੂਰਤੀ ਆ, ਬਹੁਤ ਹੀ ਹਨੂਮਾਨ ਜੀ ਦੀ ਮੂਰਤੀ। ਇਹ ਮੂਰਤੀਆਂ ਸਾਰੀਆਂ ਇੱਕ ਜਗ੍ਹਾ ਤੋਂ ਲੈ ਕੇ ਆਂਦੀਆਂ ਸੀਗੀਆਂ ਜੀ।
ਹਾਂਜੀ, ਇੱਕ ਜਗ੍ਹਾ।
ਜਿਹੜਾ ਅੱਗੇ ਮੂਰਤੀ ਹੈਗੀ ਆ ਸਥਾਪਿਤ ਜੀ, ਸ੍ਰੀ ਗਣੇਸ਼ ਭਗਵਾਨ ਦੀ, ਮਾਤਾ ਚਿੰਤਪੁਰਨੀ। ਬਾਕੀ ਬਕਾਇਦਾ ਨਾ ਇਕੱਲੇ ਇਕੱਲੇ ਮੰਦਰ ਤੇ ਲਿਖਿਆ ਹੋਇਆ ਹੈਗਾ ਜੀ ਕਿੰਨਾ ਕਿੰਨਾ ਦੀ ਮੂਰਤੀ ਆ ਅੰਦਰ। ਮਲੇਰਕੋਟਲੇ ਵਾਲੇ ਪੀਰਾਂ ਦੀ ਜਿਹੜੀ ਜਗ੍ਹਾ ਵੀ ਉਹ ਬਣਾਈ ਗਈ ਆ, ਸਪੈਸ਼ਲ ਤਿਆਰ ਕੀਤੀ ਹੋਈ ਆ ਜੀ। ਜਿਹੜਾ ਸ਼ੈੱਡ ਪਾਇਆ ਹੋਇਆ ਹਾਲ, ਵਧੀਆ ਖੁੱਲ੍ਹਾ ਡੁੱਲਾ ਹਾਲ ਆ ਜੀ। ਤੇ ਇੱਕ ਪਾਸੇ ਇੱਧਰ ਬਕਾਇਦਾ ਲਾਈਨ ਦੇ ਵਿੱਚ ਜਿਹੜੀਆਂ ਮੂਰਤੀਆਂ ਸਥਾਪਿਤ ਕੀਤੀਆਂ ਹੋਈਆਂ ਨੇ। ਹਾਂਜੀ, ਸਾਰੇ ਹੀ ਵੀਰ ਭੈਣ ਭਰਾਵਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਅੱਜ ਆਪਾਂ ਖੜ੍ਹੇ ਹਾਂ ਜੀ ਪਿੰਡ ਗਹਿਲ ਵਿਖੇ ਬੀਲਾ ਰੋਡ ਤੇ, ਜਿੱਥੇ ਕਿ ਕਾਲੀ ਮਾਤਾ ਦਾ ਮੰਦਿਰ ਬਣਿਆ ਹੋਇਆ। ਆਪਣੇ ਪਿੰਡ ਗਹਿਲ ਦੇ ਬਹੁਤ ਸਾਰੇ ਲੋਕਾਂ ਨੂੰ ਇਸ ਮੰਦਿਰ ਬਾਰੇ ਜਾਣਕਾਰੀ ਨਹੀਂ ਹੋਣੀਗੀ, ਕਾਲੀ ਮਾਤਾ ਦੇ ਮੰਦਿਰ ਬਾਰੇ, ਤੇ ਅੱਜ ਇਹ ਆਪਾਂ ਜਾਣਕਾਰੀ ਲੈਂਦੇ ਹਾਂ ਜੀ। ਆ ਪਹੁੰਚੇ ਹਾਂ ਪਿੰਡ ਗਹਿਲ ਵਿਖੇ ਬੀਲਾ ਰੋਡ ਤੇ ਬਣੇ ਹੋਏ ਕਾਲੀ ਮਾਤਾ ਦੇ ਮੰਦਿਰ 'ਚ ਦੇ ਵਿੱਚ। ਹਾਂਜੀ, ਕੀ ਹਾਲ ਚਾਲ ਆ ਜੀ?
ਵਧੀਆ ਜੀ, ਵਧੀਆ।
ਤੇ ਇਹ ਜਿਹੜਾ ਜੀ ਕਾਲੀ ਮਾਤਾ ਦਾ ਮੰਦਿਰ ਬਣਿਆ ਹੋਇਆ, ਇਹ ਕਿੰਨੇ ਸੰਨ ਦੇ ਵਿੱਚ ਸਥਾਪਿਤ ਹੋਇਆ ਸੀਗਾ ਜੀ?
ਇਹ ਦੋ ਹਜ਼ਾਰ ਤੇਈ ਦੇ ਵਿੱਚ ਜੀ।
ਦੋ ਹਜ਼ਾਰ ਤੇਈ ਦੇ ਵਿੱਚ ਜਿਹੜਾ ਕਾਲੀ ਮਾਤਾ ਦਾ ਮੰਦਿਰ ਸਥਾਪਿਤ ਹੋਇਆ ਹੈਗਾ। ਤੇ ਇਸ ਮੰਦਿਰ ਦੇ ਵਿੱਚ ਤੁਹਾਨੂੰ ਦਿਖਾ ਰਹੇ ਹਾਂ ਜੀ, ਬਹੁਤ ਸਾਰੀਆਂ ਮੂਰਤੀਆਂ ਬਣਾਈਆਂ ਹੋਈਆਂ ਨੇ। ਆਪਾਂ ਤੁਹਾਨੂੰ ਕੱਲੀ ਕੱਲੀ ਮੂਰਤੀ ਦੇ ਦਰਸ਼ਨ ਕਰਾਵਾਂਗੇ ਜੀ। ਹਾਂਜੀ,
ਇਹ ਸਭ ਮੰਦਰ ਹੈ ਜੀ।
ਇਹ ਜਿਹੜਾ ਸ਼ਿਵ ਜੀ ਦਾ ਮੰਦਿਰ ਬਣਾਇਆ ਹੋਇਆ, ਜਦੋਂ ਐਂਟਰ ਕਰਦੇ ਆ ਮੰਦਿਰ ਦੇ ਵਿੱਚ ਜਾਂਦੇ ਨੂੰ ਖੱਬੇ ਹੱਥ ਪਹਿਲਾ ਮੰਦਿਰ ਆ ਜਿਹੜਾ ਕਿ ਸ਼ਿਵ ਜੀ ਦਾ ਮੰਦਿਰ ਬਣਾਇਆ ਹੋਇਆ ਹੈਗਾ। ਇਸ ਤੋਂ ਅੱਗੇ ਵੀ ਤੁਹਾਨੂੰ ਦੇਖਦੇ ਦਿਖਾਉਣੇ ਆ ਹੋਰ ਕਿਹੜੀਆਂ ਕਿਹੜੀਆਂ ਜਿਹੜੀਆਂ ਮੂਰਤੀਆਂ ਸਥਾਪਿਤ ਕੀਤੀਆਂ ਹੋਈਆਂ ਨੇ ਜੀ।
ਇਹ ਸੀਤਲਾ ਮਾਤਾ ਦਾ ਮੰਦਰ ਹੈ ਜੀ।
ਇਹ ਸੀਤਲਾ ਮਾਤਾ ਦਾ ਮੰਦਿਰ ਆ ਜੀ, ਬਹੁਤ ਹੀ ਵਧੀਆ ਮੂਰਤੀਕਾਰੀ ਕਰੀ ਗਈ ਹੋਈ ਆ। ਤੇ ਉਸ ਤੋਂ ਅੱਗੇ ਹੋਰ ਕਿਹੜੀਆਂ ਕਿਹੜੀਆਂ ਮੂਰਤੀਆਂ ਸਥਾਪਿਤ ਨੇ ਜੀ, ਉਹ ਵੀ ਤੁਹਾਨੂੰ ਦਿਖਾਉਣੇ ਆ ਜੀ।
ਇਹ ਬਾਬੇ ਕਾਲ ਭੈਰੋ ਦੀ,
ਹਾਂਜੀ,
ਬਾਬੇ ਭੈਰੋ ਦੀ ਜਗ੍ਹਾ ਜੀ।
ਇਹ ਬਾਬੇ ਭੈਰੋਂ ਦੀ ਜਿਹੜੀ ਮੂਰਤੀ ਆ ਸਥਾਪਿਤ ਕੀਤੀ ਹੋਈ ਆ। ਇਹ ਜਿਹੜੀਆਂ ਮੂਰਤੀਆਂ ਨੇ ਜੀ, ਇਹ ਸਪੈਸ਼ਲ ਆਰਡਰ ਤੇ ਬਣਵਾਈਆਂ ਨੇ?
ਹਾਂਜੀ,
ਬਾਬਾ ਜੀ ਜਿਹੜੇ ਮੇਨ ਪ੍ਰਬੰਧਕ ਆ, ਉਹ ਕਹਿੰਦੇ ਵੀ ਸਪੈਸ਼ਲ ਆਰਡਰ ਦੇ ਕੇ ਬਹੁਤ ਸਾਰੀਆਂ ਮੂਰਤੀਆਂ ਤਿਆਰ ਕਰਵਾਈਆਂ ਹੋਈਆਂ ਨੇ ਜੀ।
ਆਰਡਰ ਤੇ ਬਣਾਈ ਹੈ।
ਹੋਰ ਕਿਹੜੀਆਂ ਕਿਹੜੀਆਂ ਮੂਰਤੀਆਂ ਅੱਗੇ ਤੁਹਾਨੂੰ ਦਿਖਾਉਣੇ ਆ ਜੀ। ਹਾਂਜੀ,
ਇਹ ਮਾਤਾ ਕਾਲੀ ਜੀ।
ਜਿਹੜੀ ਮਾਤਾ ਕਾਲੀ ਦੀ ਮੂਰਤੀ ਆ, ਬਹੁਤ ਹੀ ਵਧੀਆ ਤਰੀਕੇ ਨਾਲ ਤਿਆਰ ਕਰੀ ਗਈ ਹੋਈ ਆ।
ਇਹ ਹਨੂੰਮਾਨ ਦੀ ਮੂਰਤੀ ਹੈ ਜੀ।
ਹਨੂੰਮਾਨ ਜੀ ਦੀ ਮੂਰਤੀ। ਇਹ ਮੂਰਤੀਆਂ ਸਾਰੀਆਂ ਇੱਕ ਜਗ੍ਹਾ ਤੋਂ ਲੈ ਕੇ ਆਂਦੀਆਂ ਸੀਗੀਆਂ ਜੀ?
ਹਾਂਜੀ, ਇੱਕ ਜਗ੍ਹਾ ਤੋਂ।
ਕਿਹੜੀ ਜਗ੍ਹਾ ਤੋਂ ਜੀ?
ਇਹ ਮਾਣੂਕੇ ਤੋਂ ਜੀ।
ਮਾਣੂਕੇ ਗਿੱਲ।
ਹਾਂਜੀ, ਮਾਣੂਕੇ ਬਾਬੇ ਪੁਰਾਣੀ ਮੰਦਰ ਹੈ ਜੀ।
ਮਾਣੂਕੇ ਗਿੱਲ, ਜ਼ਿਲ੍ਹਾ ਮੋਗਾ ਦੇ ਵਿੱਚ ਆ ਜੀ। ਉੱਥੋਂ ਸਪੈਸ਼ਲ ਆਰਡਰ ਦੇ ਕੇ ਜਿਹੜੀਆਂ ਸਾਰੀਆਂ ਮੂਰਤੀਆਂ ਤਿਆਰ ਕਰਵਾਈਆਂ ਗਈਆਂ ਨੇ।
ਇਹ ਗਣੇਸ਼ ਭਗਵਾਨ ਦਾ ਮੰਦਰ ਹੈ ਜੀ।
ਜਿਹੜਾ ਅੱਗੇ ਮੂਰਤੀ ਹੈਗੀ ਆ ਸਥਾਪਿਤ ਜੀ, ਸ੍ਰੀ ਗਣੇਸ਼ ਭਗਵਾਨ ਦੀ। ਹਾਂਜੀ,
ਇਹ ਮਾਤਾ ਚਿੰਤਪੁਰਨੀ ਦਾ ਮੰਦਰ ਹੈ ਜੀ।
ਮਾਤਾ ਚਿੰਤਪੁਰਨੀ ਦੀ ਮੂਰਤੀ ਬਹੁਤ ਵਧੀਆ ਬਣਾਈ ਗਈ ਆ। ਤੇ ਬਾਕੀ ਬਕਾਇਦਾ ਨਾ ਇਕੱਲੇ ਇਕੱਲੇ ਮੰਦਰ ਤੇ ਲਿਖਿਆ ਹੋਇਆ ਹੈਗਾ ਜੀ ਕਿੰਨਾ ਕਿੰਨਾ ਦੀ ਮੂਰਤੀ ਆ ਅੰਦਰ। ਇਸ ਤੋਂ ਇਲਾਵਾ ਤੁਹਾਨੂੰ ਅੱਗੇ ਵੀ ਦਿਖਾਉਣੇ ਆ। ਹਾਂਜੀ,
ਬਾਬਾ ਸ੍ਰੀ ਚੰਦ ਦਾ ਜੀ।
ਬਾਬਾ ਸ੍ਰੀ ਚੰਦ ਜੀ, ਗੁਰੂ ਨਾਨਕ ਦੇਵ ਜੀ ਦੇ ਪੁੱਤਰ ਹੋਏ ਨੇ ਜਿਹੜੇ, ਉਹਨਾਂ ਦੀ ਮੂਰਤੀ ਵੀ ਜਿਹੜੀ ਇੱਥੇ ਤਿਆਰ ਕਰੀ ਹੋਈ ਹੈ ਜੀ।
ਹਾਂਜੀ ਹਾਂਜੀ।
ਹਾਂਜੀ, ਜਿਹੜੀ ਅੱਗੇ ਜਾ ਕੇ ਇਹ ਮੂਰਤ
ਇਹ ਬਾਬੇ ਮਲੇਰਕੋਟਲੇ ਜੀ।
ਮਲੇਰਕੋਟਲੇ ਵਾਲੇ ਪੀਰਾਂ ਦੀ ਜਿਹੜੀ ਜਗ੍ਹਾ ਵੀ ਉਹ ਬਣਾਈ ਗਈ ਆ, ਸਪੈਸ਼ਲ ਤਿਆਰ ਕੀਤੀ ਹੋਈ ਆ ਜੀ। ਜਿਹੜੀ ਅੱਗੇ ਮੂਰਤੀ ਆ ਇਹ ਇਹ ਕਿਹਨਾਂ ਦੀ ਆ ਜੀ?
ਇਹ ਸ਼ਨੀਦੇਵ ਮਹਾਰਾਜ।
ਸ਼ਨੀ ਦੇਵ ਮਹਾਰਾਜ ਦੀ ਵੀ ਜਿਹੜੀ ਮੂਰਤੀ ਆ, ਬਹੁਤ ਹੀ ਵਧੀਆ ਤਰੀਕੇ ਨਾਲ ਸਥਾਪਿਤ ਕੀਤੀ ਹੋਈ ਆ। ਤੇ ਅੱਗੇ ਜਿਹੜੀ ਆਹ ਜਗ੍ਹਾ ਆ ਗਈ ਧੂਣਾ ਸਾਹਿਬ, ਇਹ ਕਿਹਨਾਂ ਦੀ ਆ ਜੀ?
ਇਹ ਨੌ ਨਾਥਾਂ ਦੀ ਹੁੰਦੀ ਹੈ ਜੀ।
ਹਾਂਜੀ,
ਇਹ ਗੁਰੂ ਗੋਰਖਨਾਥ ਦੀ ਵੀ ਧੂਣਾ ਹੁੰਦਾ ਜੀ ਅਤੇ ਸ੍ਰੀ ਚੰਦ ਦਾ ਵੀ ਹੁੰਦਾ ਜੀ।
ਜਿਹੜੇ ਨੌ ਨਾਥ ਆ ਉਹਨਾਂ ਦਾ ਧੂਣਾ ਸਾਹਿਬ ਜਗ੍ਹਾ ਬਣਾਈ ਹੋਈ ਆ ਸਪੈਸ਼ਲ ਤੌਰ ਤੇ ਜੀ। ਅੱਗੇ ਜੀ ਆ ਗਿਆ ਦੇਵ ਮੰਦਰ। ਇਹ ਕਿੰਨਾ ਕਿੰਨਾ ਦਾ ਦੇਵ ਮੰਦਰ ਆ ਗਿਆ ਜੀ?
ਇਹ ਜੀ ਇੱਧਰਲੇ ਪਾਸੇ ਬਾਬਾ ਰੈਂਪਾ ਗੁਰੂ ਅਤੇ ਦੂਸਰੀ ਜਗ੍ਹਾ ਹੈਗੀ ਆ ਬਾਬੇ ਘੋੜੀ ਦੀ।
ਹਾਂਜੀ। ਹੂੰ।
ਤੀਸਰੀ ਜਗ੍ਹਾ ਹੈਗੀ ਆ ਬਾਬੇ ਨਾਹਰ ਸਿੰਘ ਦੀ।
ਹੂੰ।
ਚੌਥੀ ਜਗ੍ਹਾ ਹੈਗੀ ਆ ਮਾਤਾ ਭਾਗੋ ਜਨਨੀ ਦੀ।
ਹੂੰ।
ਉਦੋਂ ਅੱਗੇ ਆ ਗਈ ਮਾਤਾ ਨਾਥੇ।
ਹੂੰ।
ਉਦੋਂ ਬਾਅਦ ਪੰਜ ਪੰਜ ਬਾਵਰੀ ਅਤੇ ਮਾਤਾ ਸਾਮਕੌਰ ਜੀ।
ਹੂੰ। ਠੀਕ ਆ ਜੀ। ਜਿਹੜਾ ਸ਼ੈੱਡ ਪਾਇਆ ਹੋਇਆ ਹਾਲ, ਵਧੀਆ ਖੁੱਲ੍ਹਾ ਡੁੱਲਾ ਹਾਲ ਆ ਜੀ। ਤੇ ਇੱਕ ਪਾਸੇ ਇੱਧਰ ਬਕਾਇਦਾ ਲਾਈਨ ਦੇ ਵਿੱਚ ਜਿਹੜੀਆਂ ਮੂਰਤੀਆਂ ਸਥਾਪਿਤ ਕੀਤੀਆਂ ਹੋਈਆਂ ਨੇ।
ਤੇ ਇਧਰੋਂ ਆ ਜਾਂਦੀ ਆ ਦੂਜੇ ਪਾਸੇ। ਰਾਈਟ ਸਾਈਡ ਵੀ ਮੂਰਤੀਆਂ ਅਲੱਗ-ਅਲੱਗ ਰੂਮ ਦੇ ਵਿੱਚ ਸਥਾਪਿਤ ਕੀਤੀਆਂ ਹੋਈਆਂ ਨੇ ਜੀ। ਮੇਰੇ ਹਿਸਾਬ ਨਾਲ ਜੀ ਏਰੀਏ ਦੇ ਵਿੱਚ, ਬਰਨਾਲੇ ਜ਼ਿਲ੍ਹੇ ਦੇ ਵਿੱਚ ਕੋਈ ਇਹੋ ਜਿਹਾ ਮੰਦਿਰ ਨਹੀਂ ਹੋਣਾ ਜਿੱਥੇ ਸਾਰੇ ਕਿਸਮ ਦੀਆਂ ਮੂਰਤੀਆਂ ਸਥਾਪਿਤ ਹੋਣ। ਬਹੁਤ ਹੀ ਸ਼ਾਨਦਾਰ, ਬਹੁਤ ਹੀ ਵਧੀਆ ਮੰਦਿਰ ਗਹਿਲ ਵਿਖੇ ਬਣਿਆ ਹੋਇਆ ਮਾਤਾ ਕਾਲੀ ਦਾ ਮੰਦਿਰ ਜੀ। ਹਾਂਜੀ, ਇੱਥੇ ਕਿਹੜੇ ਕਿਹੜੇ ਦਿਨ ਸੰਗਤ ਆਉਂਦੀ ਆ ਜੀ?
ਇੱਥੇ ਜੀ ਇੱਕ ਤਾਂ ਸੋਮਵਾਰ ਆਉਂਦੀ ਹੈ ਜੀ, ਇੱਕ ਮੰਗਲਵਾਰ, ਇੱਕ ਵੀਰਵਾਰ, ਇੱਕ ਸ਼ਨੀਵਾਰ।
ਹੂੰ। ਠੀਕ ਆ। ਤੇ ਜਿਹੜੇ ਦਿਨ ਦੱਸਿਆ ਸੇਠ ਸਾਹਿਬ ਨੇ, ਇਸ ਦਿਨ ਸੰਗਤ ਪਹੁੰਚਦੀ ਆ ਤੇ ਸਰਧਾ ਭਾਵਨਾ ਨਾਲ ਸਾਰੇ ਹੀ ਆਉਂਦੇ ਨੇ ਤੇ ਆਪੋ ਆਪਣੀਆਂ ਮਨੋਕਾਮਨਾ ਸਾਰਿਆਂ ਦੀਆਂ ਪੂਰੀਆਂ ਹੁੰਦੀਆਂ ਨੇ। ਉਮੀਦ ਕਰਦੇ ਹਾਂ ਵੀਡੀਓ ਵਧੀਆ ਲੱਗੀ ਹੋਵੇਗੀ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਤਾਂ ਕਿ ਆਪਣੇ ਏਰੀਏ ਦੇ ਵਿੱਚ, ਆਪਣੇ ਪਿੰਡ ਦੇ ਵਿੱਚ ਜਿਹੜੀ ਇਹ ਜਗ੍ਹਾ ਬਣੀ ਹੋਈ ਆ, ਹੋਰ ਵੀ ਕਿਤੇ ਪਤਾ ਲੱਗ ਸਕੇ ਵੀ ਜ਼ਿਲ੍ਹਾ ਬਰਨਾਲਾ ਦਾ ਪਿੰਡ ਗਹਿਲ ਆ ਜਿਹੜਾ, ਉਹਦੇ ਵਿੱਚ ਬਹੁਤ ਹੀ ਸ਼ਾਨਦਾਰ ਮਾਤਾ ਕਾਲੀ ਦਾ ਮੰਦਿਰ ਬਣਿਆ ਹੋਇਆ। ਓਕੇ ਜੀ, ਧੰਨਵਾਦ, ਮਿਹਰਬਾਨੀ, ਸ਼ੁਕਰੀਆ ਜੀ।